ਬੰਗਾ ਗੜ੍ਹਸ਼ੰਕਰ ਸ਼੍ਰੀ ਅਨੰਦਪੁਰ ਸਾਹਿਬ ਰੋਡ ਤੇ ਸਥਿਤ ਪਿੰਡ ਖਮਾਚੋਂ ਦੇ ਕੋਲ ਟਰੱਕ ਤੇ ਟੈਂਕਰ ਦੀ ਜ਼ਬਰਦਸਤ ਟੱਕਰ ਹੋਈ। ਟਰੱਕ ਡਰਾਈਵਰ ਸੁੱਖੇ ਨੇ ਦੱਸਿਆ ਕਿ ਮੈਂ ਟਾਹਲੀਵਾਲ ਤੋਂ ਗੱਡੀ ਖਾਲੀ ਕਰਕੇ ਆ ਰਿਹਾ ਸੀ, ਜਦੋਂ ਮੈਂ ਇੱਥੇ ਪਹੁੰਚਿਆ ਤਾਂ ਗੱਡੀ ਦੀ ਬ੍ਰੇਕ ਫੇਲ ਹੋ ਗਈ, ਜਿਸ ਨਾਲ ਇਹ ਹਾਦਸਾ ਵਾਪਰ ਗਿਆ। ਤੇ ਦੂਜੀ ਤਰਫ ਟੈਂਕਰ ਡਰਾਈਵਰ ਅਸ਼ਵਨੀ ਨੇ ਦੱਸਿਆ ਕਿ ਮੈਂ ਤਾਂ ਆਪਣੀ ਗੱਡੀ ਸਾਈਡ ਤੇ ਰੋਕ ਲਈ ਸੀ, ਪਰੰਤੂ ਇਸ ਨੇ ਮੇਰੀ ਗੱਡੀ ਵਿੱਚ ਟੱਕਰ ਮਾਰ ਦਿੱਤੀ, ਜਿਸ ਕਰਕੇ ਮੈਂ ਗੱਡੀ ਵਿੱਚ ਫਸ ਗਿਆ ਤੇ ਮੇਰੀ ਸੱਜੀ ਲੱਤ ਘੋਟ ਵਿੱਚ ਆ ਗਈ। ਉੱਥੇ ਹਾਜ਼ਰ ਲੋਕਾਂ ਨੇ ਜ਼ਖਮੀ ਡਰਾਈਵਰ ਨੂੰ ਹਸਪਤਾਲ ਇਲਾਜ ਲਈ ਲੈ ਗਏ। ਮੌਕੇ ਤੇ ਪਹੁੰਚੀ ਪੁਲਿਸ ਨੇ ਸਭ ਤੋਂ ਪਹਿਲਾਂ ਗੱਡੀਆਂ ਨੂੰ ਸੜਕ ਤੋਂ ਪਰੇ ਕਰਕੇ ਜਾਮ ਖੁਲਵਾਇਆ ਤੇ ਕਿਹਾ ਕਿ ਜੋ ਇਹ ਕਹਿਣਗੇ ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਕਿਹੜਾ ਪਿੰਡ ਤੇਰਾ?
ਫਗਵਾੜਾ ਭਾਈ।
ਫਗਵਾੜਾ। ਕੀ ਗੱਲ ਕੀ ਹੋ ਗਈ?
ਭਾਈ, ਗੱਡੀ ਬ੍ਰੇਕ ਹੀ ਛੱਡ ਗਈ।
ਬ੍ਰੇਕ ਛੱਡ ਗਈ। ਕਿੱਥੋਂ ਆਂਦਾ ਸੀ?
ਟਾਹਲੀ ਵਾਲਾ ਭਾਈ।
ਜੀ। ਤੇਰਾ ਕੀ ਨਾਂ ਆ?
ਸੁੱਖਾ ਭਾਈ।
ਪਿੰਡ ਕਿਹੜਾ ਤੇਰਾ?
ਅਠੌਲੀ।
ਅਠੌਲੀ। ਕੀ ਨਾਂ ਤੁਹਾਡਾ?
ਅਸ਼ਵਨੀ ਕੁਮਾਰ।
ਅਸ਼ਵਨੀ। ਤੇ ਤੁਸੀਂ ਕਿੱਥੇ ਨੂੰ ਜਾਂਦੇ ਸੀ?
ਮੈਂ ਗੜ੍ਹਸ਼ੰਕਰ ਨੂੰ।
ਗੜ੍ਹਸ਼ੰਕਰ ਨੂੰ। ਕਿੱਥੋਂ?
ਉਹ ਟਰਾਂਸਪੋਰਟ ਤੇ ਜਾਣਾ ਸੀਗਾ, ਨਈਅਰ ਟਰਾਂਸਪੋਰਟ ਤੇ।
ਨਈਅਰ ਟਰਾਂਸਪੋਰਟ ਤੇ। ਨਹੀਂ, ਐਕਸੀਡੈਂਟ ਇੱਥੇ ਕਿੱਦਾਂ ਹੋ ਗਿਆ?
ਮੈਂ ਆਪਣੀ ਸਾਈਡ ਤੇ ਆ ਰਿਹਾ ਸੀ, ਉਹ ਟਰੱਕ ਹੀ ਪਤਾ ਨਹੀਂ ਕਿੱਧਰੋਂ ਪਰਲੀ ਸਾਈਡ ਤੇ ਆ ਕੇ ਵੱਜ ਗਿਆ ਵਿੱਚ।
ਤੁਸੀਂ ਠੀਕ?
ਬ੍ਰੇਕ ਲਾ ਕੇ ਖੜੀ ਵੀ ਕਰ ਲਈ ਸੀ ਗੱਡੀ, ਉਹਨੇ ਆ ਕੇ ਵਿੱਚ ਮਾਰੀ ਸੀ।
ਠੀਕ ਆ, ਸਿਹਤ ਠੀਕ ਆ?
ਲੱਤ ਦਾ ਪਤਾ ਨਹੀਂ ਹਾਲੇ ਕੁਛ ਕੀ ਹੋਇਆ, ਕੋਈ ਇੰਜਰੀ ਆ ਲੱਤ।
ਵਿੱਚ ਕੋਟ ਦੇ ਵਿੱਚ ਆ ਗਈ।
ਪਰਚਾ ਦੇ ਦੇਣਗੇ, ਬਸ ਠੀਕ ਹੈ ਜੀ।
ਕੀ ਨਾਂ ਤੁਹਾਡਾ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ। ਐਕਸੀਡੈਂਟ ਹੋਇਆ ਜਿਹੜਾ, ਇਹਦਾ ਗੱਡੀਆਂ ਦਾ ਕੀ ਬਣਿਆ?
ਗੱਡੀਆਂ ਤਾਂ ਹਜੇ ਹਾਲ ਦੀ ਘੜੀ ਇੱਥੇ ਖੜੀਆਂ।
ਅੱਛਾ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, 3D wallpaper ਦੇ ਨਾਲ। ਮਨਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 01826266062 ਅਤੇ 98550 92934।